ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸੰਗਤ ਦੇ ਵਿੱਚ ਇਹ ਐਲਾਨ ਕੀਤਾ ਕਿ ਅੱਜ ਕੋਈ ਗੁਰੂ ਦਾ ਪ੍ਰੇਮੀ ਸਿੱਖ ਜੋ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਸ਼ੁੱਧ ਪਾਠ ਕਰਕੇ ਸੁਣਾਵੇਗਾ, ਜੋ ਵੀ ਉਸ ਦੀ ਆਸ ਮੁਰਾਦ ਹੋਵੇਗੀ ਨਾ, ਜੋ ਵੀ ਉਹ ਮੰਗੇਗਾ, ਉਸ ਨੂੰ ਉਹ ਹੀ ਇਨਾਮ ਦਿੱਤਾ ਜਾਏਗਾ, ਮੂੰਹੋਂ ਮੰਗੀ ਮੁਰਾਦ ਉਸ ਦੀ ਪੂਰੀ ਹੋਏਗੀ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸਾਧ ਸੰਗਤ ਜੀਓ, ਸਿੱਖਾਂ ਨੂੰ ਅੱਗੇ ਵੀ ਰਾਗੀਆਂ, ਢਾਡੀਆਂ, ਕਵੀਸ਼ਰਾਂ ਨੂੰ ਬੜੇ ਬੜੇ ਇਨਾਮ ਦਿਆ ਕਰਦੇ ਸਨ। ਸੋ ਇਸੇ ਤਰ੍ਹਾਂ ਅੱਜ ਗੁਰੂ ਸਾਹਿਬ ਜੀ ਮਹਾਰਾਜ ਪਾਵਨ ਬਾਣੀ ਦਾ ਪਾਠ ਸੁਣਨ ਵਾਸਤੇ ਸਿੱਖਾਂ ਦੇ ਵਿੱਚ ਇਹ ਐਲਾਨ ਕਰ ਰਹੇ ਨੇ ਕਿ ਜਪਜੀ ਸਾਹਿਬ ਦੀ ਪਾਵਨ ਬਾਣੀ ਦਾ ਕੋਈ ਸ਼ੁੱਧ ਪਾਠ ਕਰਕੇ ਸੁਣਾਏ। ਉਸ ਵੇਲੇ ਸੰਗਤ ਦੇ ਵਿੱਚੋਂ ਦੱਸਦੇ ਹਨ ਕਿ ਹਾਫਜ਼ਾਬਾਦ ਦੇ ਰਹਿਣ ਵਾਲਾ ਇੱਕ ਸਿੱਖ ਉੱਠਿਆ, ਜਿਸ ਦਾ ਨਾਮ ਗੋਪਾਲ ਲਿਖਿਆ ਹੈ। ਉਹ ਆਖਣ ਲੱਗਾ, ਸਤਿਗੁਰੂ ਜੀ, ਜੇ ਤੁਸੀਂ ਮੇਰੇ ਤੇ ਕਿਰਪਾ ਕਰੋ, ਜੇ ਹੁਕਮ ਦਵੋ, ਤਾਂ ਮੈਂ ਆਪ ਜੀ ਨੂੰ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਪਾਠ ਸੁਣਾਵਾਂ। ਤਾਂ ਸਤਿਗੁਰੂ ਜੀ ਆਖਣ ਲੱਗੇ, ਹਾਂ ਜ਼ਰੂਰ ਸੁਣਾਓ। ਉਸ ਵੇਲੇ ਉਸ ਗੁਰੂ ਦੇ ਸਿੱਖ ਨੂੰ ਮਹਾਰਾਜ ਨੇ ਆਖਿਆ ਕਿ ਤੁਸੀਂ ਤਨ ਮਨ ਦੀ ਸ਼ੁੱਧੀ ਦੇ ਨਾਲ ਬੜੇ ਹੀ ਪਿਆਰ ਦੇ ਨਾਲ ਸ਼ੁੱਧ ਬਾਣੀ ਪੜ੍ਹ ਕੇ ਸੁਣਾਓ। ਸੋ ਉਸ ਨੇ ਗੁਰੂ ਸਾਹਿਬ ਜੀ ਦੇ ਹੁਕਮ ਨੂੰ ਮੰਨ ਕੇ ਤਨ ਮਨ ਦੀ ਸ਼ੁੱਧੀ ਕਰਕੇ ਚੌਂਕੜਾ ਮਾਰ ਕੇ ਬੈਠਣਾ ਕੀਤਾ ਤੇ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਜਾਪ ਆਰੰਭ ਕਰ ਦਿੱਤਾ ਹੈ। ਜਿਸ ਵੇਲੇ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਤੋਂ ਆਰੰਭ ਕਰਕੇ ਉਹ ਸਿੱਖ ਪਾਵਨ ਬਾਣੀ ਦਾ ਜਾਪ ਕਰਦਾ ਕਰਦਾ ਜਿੱਥੇ ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ ਵਾਲੀ ਪੌੜੀ ਆਉਂਦੀ ਹੈ ਨਾ, ਉੱਥੇ ਜਾ ਪਹੁੰਚਾ। ਸੋ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਬੜਾ ਆਨੰਦ ਆ ਰਿਹਾ, ਬੜੇ ਮਹਾਰਾਜ ਪ੍ਰਸੰਨ ਹੋ ਰਹੇ ਨੇ ਤੇ ਸਤਿਗੁਰੂ ਜੀ ਇੱਥੇ ਹੁਣ ਆਪਣੇ ਆਪ ਹੀ ਆਪਣੇ ਅੰਤਰ ਮਨ ਦੇ ਨਾਲ ਵਿਚਾਰਾਂ ਕਰ ਰਹੇ ਨੇ ਕਿ ਇੰਨੀ ਇਸ ਸਿੱਖ ਨੇ ਸ਼ੁੱਧ ਬਾਣੀ ਸੁਣਾਈ ਹੈ, ਇਸ ਨੂੰ ਇਸ ਬਾਣੀ ਦੇ ਬਦਲੇ ਕੀ ਦਿੱਤਾ ਜਾਏ, ਕਿਉਂਕਿ ਬਾਣੀ ਦੇ ਬਰਾਬਰ ਕੋਈ ਐਸੀ ਭੇਟ ਨਹੀਂ ਹੈ ਜੋ ਅਸੀਂ ਦੇ ਸਕੀਏ। ਹੁਣ ਸਤਿਗੁਰੂ ਜੀ ਬੜੀਆਂ ਹੀ ਉੱਥੇ ਆਪਣੇ ਮਨ ਅੰਤਰ ਦੇ ਨਾਲ ਵਿਚਾਰਾਂ ਕਰਦੇ ਨੇ ਕਿ ਇੱਥੇ ਤੇ ਇਸ ਪਾਵਨ ਬਾਣੀ ਦੇ ਬਰਾਬਰ ਹੋਰ ਕੋਈ ਦੇਣ ਵਾਲੀ ਚੀਜ਼ ਨਹੀਂ ਬਣਦੀ। ਜੇਕਰ ਇਸ ਸਿੱਖ ਨੂੰ ਇੰਦਰਪੁਰੀ ਦਾ ਰਾਜ ਦੇ ਦਿੱਤਾ ਜਾਵੇ ਉਹ ਵੀ ਥੋੜਾ, ਜੇ ਬ੍ਰਹਮਪੁਰੀ ਦਾ ਰਾਜ ਦੇ ਦਿੱਤਾ ਜਾਵੇ ਉਹ ਵੀ ਥੋੜਾ। ਇੰਨੀ ਇਸ ਪਾਵਨ ਬਾਣੀ ਦੀ ਸਤਿਗੁਰੂ ਜੀ ਕਦਰ ਕੀਮਤ ਕਰਦੇ ਨੇ। ਜੇ ਸਵਰਗਪੁਰੀ ਦੇ ਦਿੱਤੀ ਜਾਵੇ ਉਹ ਵੀ ਥੋੜੀ ਆ, ਕਿਉਂਕਿ ਇਹ ਸਾਰਾ ਕੁਝ ਰਹਿਣ ਵਾਲਾ ਨਹੀਂ, ਨਾਸ਼ਵੰਤ ਆ, ਫੇਰ ਖਤਮ ਹੋ ਜਾਣੇ ਆ। ਇਸ ਕਰਕੇ ਇਸ ਪਾਵਨ ਬਾਣੀ ਦੀ ਮਹਿਮਾ ਹੀ ਇੰਨੀ ਆ ਕਿ ਇਸ ਪਾਵਨ ਬਾਣੀ ਦੇ ਤੁਲ ਤੇ ਕੁਝ ਨਾ ਕੁਝ ਇਸ ਨੂੰ ਦਿੱਤਾ ਜਾਵੇ। ਕਿੰਨਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਆਨੰਦ ਆ ਰਿਹਾ ਹੋਵੇਗਾ। ਸੋ ਸਾਰੀ ਵਿਚਾਰ ਕਰਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਇਹ ਸੋਚਿਆ ਕਿ ਇਸ ਦੇ ਬਰਾਬਰ ਤੇ ਗੁਰੂ ਨਾਨਕ ਪਾਤਸ਼ਾਹ ਦਾ ਤਖਤ ਹੈ, ਜਿਸ ਤੇ ਛੇਵੇਂ ਪਾਤਸ਼ਾਹ ਜੀ ਮਹਾਰਾਜ ਆਪ ਬਿਰਾਜਮਾਨ ਹਨ। ਸੋ ਸਤਿਗੁਰਾਂ ਨੇ ਇਹ ਵਿਚਾਰਿਆ ਕਿ ਇਸ ਪਾਵਨ ਬਾਣੀ ਦਾ ਜਾਪ ਜੋ ਇਹ ਸ਼ੁੱਧ ਤੇ ਇੱਕ ਮਨ ਇੱਕ ਚਿੱਤ ਹੋ ਕੇ ਸੁਣਾ ਰਿਹਾ ਹੈ, ਇਸ ਨੂੰ ਆਪਾਂ ਅੱਗੇ ਗੁਰਤਾ ਗੱਦੀ ਹੀ ਦੇ ਦੇਣੀ ਹੈ। ਸੋ ਇੰਨੀ ਬਖਸ਼ਿਸ਼ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਉਸ ਸਿੱਖ ਦੇ ਉੱਤੇ ਕਰਨ ਲੱਗੇ ਨੇ। ਜਦੋਂ ਗੁਰੂ ਸਾਹਿਬ ਜੀ ਮਹਾਰਾਜ ਇਹ ਵਿਚਾਰ ਕੇ ਜਿਸ ਸਿੰਘਾਸਣ ਉੱਤੇ ਬੈਠੇ ਸਤਿਗੁਰੂ ਜੀ ਉਸ ਸਿੱਖ ਦੇ ਪਾਸੋਂ ਪਾਵਨ ਬਾਣੀ ਸਰਵਣ ਕਰ ਰਹੇ ਸੀ, ਉਸ ਦੇ ਉੱਪਰੋਂ ਉੱਠਣ ਲੱਗੇ ਨੇ। ਇੱਧਰ ਇਸ ਗੋਪਾਲ ਸਿੱਖ ਦਾ ਨਾਮ ਆ, ਗੋਪਾਲ ਦਾ ਧਿਆਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਵੱਲ ਗਿਆ। ਇਹਨੇ ਵੇਖਿਆ ਕਿ ਪਾਵਨ ਬਾਣੀ ਦਾ ਜਾਪ ਤੇ ਜੇ ਥੋੜਾ ਜਿਹਾ ਹੋਣ ਵਾਲਾ ਰਹਿੰਦਾ, ਪਰ ਗੁਰੂ ਸਾਹਿਬ ਜੀ ਮਹਾਰਾਜ ਨੂੰ ਤੇ ਲੱਗਦਾ ਕੋਈ ਕੰਮ ਪੈ ਗਿਆ, ਇਹ ਤੇ ਉੱਠ ਕੇ ਕਿਤੇ ਚਲੇ ਚੱਲੇ ਆ। ਸਤਿਗੁਰੂ ਜੀ ਨੇ ਤੇ ਸਿੰਘਾਸਣ ਵਿਹਲਾ ਕਰ ਦਿੱਤਾ ਸੀ, ਉਸ ਨੂੰ ਗੁਰਤਾ ਗੱਦੀ ਦੇ ਦੇਣੀ ਸੀ, ਮਾਲਕ ਬਣਾ ਦੇਣਾ ਸੀ, ਪਰ ਉਸ ਨੂੰ ਇਸ ਗੱਲ ਦਾ ਭੁਲੇਖਾ ਪੈ ਗਿਆ ਕਿ ਸਤਿਗੁਰੂ ਜੀ ਕਿਧਰੇ ਚਲੇ ਚੱਲੇ ਆ ਤੇ ਸਤਿਗੁਰਾਂ ਦਾ ਤੇ ਮੇਰੇ ਨਾਲ ਬਚਨ ਹੋਇਆ ਸੀ ਕਿ ਜੋ ਮੰਗੋਗੇ ਉਹ ਦਵਾਂਗਾ। ਜੇ ਮਹਾਰਾਜ ਮੈਨੂੰ ਸਰੋਪਾ ਪਾਏ ਤੋਂ ਬਿਨਾਂ ਹੀ ਚਲ ਗਏ ਤੇ ਫੇਰ ਜੇ ਮੈਂ ਕੁਝ ਲੈਣਾ ਹੋਇਆ ਤੇ ਫੇਰ ਮੈਂ ਨਾ ਸਤਿਗੁਰਾਂ ਦੇ ਕੋਲੋਂ ਇੱਕ ਘੋੜਾ ਸੀ ਬੜਾ ਕੀਮਤੀ, ਸਾਧ ਸੰਗਤ ਜੀਓ, ਭਾਈ ਸੁਭਾਗਾ ਹੋਇਆ ਹੈ। ਭਾਈ ਸੁਭਾਗੇ ਨੇ ਪੰਜ ਘੋੜੇ ਸਤਿਗੁਰਾਂ ਨੂੰ ਸਵਾ ਸਵਾ ਲੱਖ ਰੁਪਈਏ ਦੇ ਭੇਟ ਕੀਤੇ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਘੋੜਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪਣੇ ਕੋਲ ਰੱਖਦੇ ਸਨ, ਦੂਸਰਾ ਬਾਬੇ ਗੁਰਦਿੱਤੇ ਨੂੰ ਉਹਨਾਂ ਨੇ ਦਿੱਤਾ ਸੀ, ਤੀਸਰਾ ਬਿਧੀ ਚੰਦ ਦੇ ਕੋਲ ਸੀ, ਗੁਰੂ ਦਾ ਸਿੱਖ ਬਿਧੀ ਚੰਦ, ਅਤੇ ਚੌਥਾ ਪੈਦੇ ਖਾਂ ਦੇ ਕੋਲ ਸੀ। ਪੰਜਵਾਂ ਘੋੜਾ ਉਸ ਵੇਲੇ ਤਬੇਲੇ ਦੇ ਵਿੱਚ ਬੱਝਾ ਹੋਇਆ ਸੀ। ਸੋ ਇਹ ਗੋਪਾਲ ਸਿੱਖ ਇਹ ਵਿਚਾਰਨ ਲੱਗਾ ਕਿ ਜੇ ਸਤਿਗੁਰੂ ਜੀ ਐਦਾਂ ਹੀ ਚਲ ਗਏ ਨਾ, ਮੈਨੂੰ ਸਰੋਪਾ ਪਾਇਆ ਨਾ, ਕੁਝ ਦਿੱਤਾ ਨਾ, ਤੇ ਮੈਂ ਆਪ ਸਤਿਗੁਰਾਂ ਦੇ ਕੋਲੋਂ ਉਹ ਜਿਹੜਾ ਪੰਜਵਾਂ ਘੋੜਾ ਵਾ ਉਹ ਮੰਗ ਲੈਣਾ। ਸੋ ਉਸ ਵੇਲੇ ਸਤਿਗੁਰੂ ਜੀ ਵੇਖੋ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ ਨੇ ਮਹਾਰਾਜ, ਤੇ ਅੰਦਰ ਦੀਆਂ ਬੁੱਝਦੇ ਨੇ। ਸੋ ਸਤਿਗੁਰੂ ਜੀ ਜਿੱਥੇ ਸਿੰਘਾਸਨ ਤੋਂ ਉੱਠੇ, ਉੱਥੇ ਹੀ ਫੇਰ ਬੈਠ ਗਏ ਕਿ ਆਪਾਂ ਤੇ ਗੁਰੂ ਨਾਨਕ ਦੀ ਗੱਦੀ ਇਸ ਸਿੱਖ ਨੂੰ ਦੇਣ ਵਾਸਤੇ ਤਿਆਰ ਹੋਏ ਆ, ਪਰ ਇਸ ਦਾ ਮਨ ਜੋ ਹੈ ਉਹ ਘੋੜੇ ਤੇ ਹੈ। ਸੋ ਸਤਿਗੁਰੂ ਜੀ ਫੇਰ ਬੈਠ ਗਏ ਨੇ। ਜਿਸ ਵੇਲੇ ਪਾਵਨ ਬਾਣੀ ਦਾ ਜਾਪ ਉਸ ਸਿੱਖ ਨੇ ਪੂਰਾ ਕੀਤਾ, ਜਿਸ ਵੇਲੇ ਅਖੀਰਲੀਆਂ ਪੰਕਤੀਆਂ ਪੜ੍ਹੀਆਂ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸੋ ਸਾਧ ਸੰਗਤ ਜੀਓ, ਉਸ ਵੇਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਬੜੇ ਪ੍ਰਸੰਨ ਤੇ ਪਹਿਲਾਂ ਹੀ ਹੋਏ ਸਨ। ਸਿੱਖ ਦੇ ਮੰਗਣ ਤੋਂ ਪਹਿਲਾਂ ਹੀ ਮਹਾਰਾਜ ਨੇ ਹੁਕਮ ਕਰ ਦਿੱਤਾ ਕਿ ਇਸ ਸਿੱਖ ਨੂੰ ਜੋ ਤਬੇਲੇ ਦੇ ਵਿੱਚ ਘੋੜਾ ਬੱਝਾ ਹੈ ਨਾ, ਉਹ ਭੇਂਟ ਕਰ ਦਿਓ, ਉਹ ਇਸ ਸਿੱਖ ਨੂੰ ਦੇ ਦਿਓ। ਤੇ ਨਾਲ ਹੀ ਉਸ ਸਿੱਖ ਨੂੰ ਗੁਰੂ ਸਾਹਿਬ ਜੀ ਮਹਾਰਾਜ ਨੇ ਸਮਝਾਇਆ ਕਿ ਸਿੱਖਾ, ਤੂੰ ਕਿਹੜੀਆਂ ਦਲੀਲਾਂ ਦੇ ਵਿੱਚ ਪੈ ਗਿਆ, ਕੀ ਗੁਰੂ ਪਾਸੋਂ ਤੂੰ ਮੰਗਣ ਦੇ ਵਿੱਚ ਪੈ ਗਿਆ? ਤੈਨੂੰ ਤੇ ਆਪਾਂ ਸਾਰਿਆਂ ਹੀ ਘੋੜਿਆਂ ਦਾ ਮਾਲਕ ਬਣਾ ਦੇਣ ਲੱਗੇ ਸਾਂ, ਤੈਨੂੰ ਤੇ ਗੁਰਤਾ ਗੱਦੀ ਤੇ ਬਿਰਾਜਮਾਨ ਕਰ ਦੇਣਾ ਸੀ। ਪਰ ਗੁਰੂ ਸਾਹਿਬ ਜੀ ਆਖਣ ਲੱਗੇ ਕਿ ਇੱਦਾਂ ਹੋ ਨਹੀਂ ਸਕਦਾ, ਕਿਉਂਕਿ ਜਿੰਨੀ ਕੁ ਕਿਸੇ ਦੀ ਮੰਗਣ ਦੀ ਸ਼ਕਤੀ ਹੁੰਦੀ ਹੈ ਨਾ, ਓਨਾ ਹੀ ਕੋਈ ਮੰਗ ਸਕਦਾ, ਉਹਦੇ ਤੋਂ ਵੱਧ ਨਹੀਂ ਮੰਗ ਸਕਦਾ। ਸੋ ਸਾਧ ਸੰਗਤ ਜੀਓ, ਇਸ ਪਾਵਨ ਇਤਿਹਾਸਕ ਸਾਖੀ ਤੋਂ ਸਾਨੂੰ ਬੜੀਆਂ ਹੀ ਸਿੱਖਿਆਵਾਂ ਮਿਲਦੀਆਂ ਨੇ ਕਿ ਸਤਿਗੁਰੂ ਜੀ ਪਾਵਨ ਬਾਣੀ ਪੜ੍ਹਨ ਵਾਲੇ ਦਾ ਕਿੰਨਾ ਸਤਿਕਾਰ ਕਰਦੇ ਨੇ, ਕਿੰਨੀਆਂ ਬਖਸ਼ਿਸ਼ਾਂ ਕਰਦੇ ਨੇ। ਸੋ ਦੂਸਰੀ ਗੱਲ, ਜੋ ਗੁਰੂ ਦਾ ਸਿੱਖ ਪਾਵਨ ਬਾਣੀ ਪੜ੍ਹਦਾ ਪੜ੍ਹਦਾ, ਸੇਵਾ ਕਰਦਾ ਕਰਦਾ ਗੁਰੂ ਤੋਂ ਆਪ ਸਿਆਣਾ ਬਣ ਕੇ ਦਾਤਾਂ ਮੰਗਣ ਦਾ ਹੀਲਾ ਕਰਦਾ ਨਾ ਕਿ ਮੈਨੂੰ ਇਹੋ ਹੀ ਚਾਹੀਦਾ ਹੈ, ਮੈਂ ਤਾਂ ਆਹ ਪਾਠ ਪੜ੍ਹਨਾ, ਉਹਨੂੰ ਉਹੋ ਹੀ ਚੀਜ਼ ਮਿਲ ਜਾਂਦੀ ਹੈ। ਪਰ ਉਸ ਚੀਜ਼ ਦੇ ਵਿੱਚੋਂ ਸੁੱਖ ਮਿਲਣਾ ਜਾਂ ਨਹੀਂ ਮਿਲਣਾ, ਇਹ ਤੇ ਗੁਰੂ ਜਾਣਦਾ ਹੈ, ਕਿਉਂਕਿ ਹੋ ਸਕਦਾ ਹੈ ਗੁਰੂ ਨੇ ਉਸ ਤੋਂ ਜ਼ਿਆਦਾ ਦੇਣਾ ਹੋਵੇ, ਗੁਰੂ ਜ਼ਿਆਦਾ ਪ੍ਰਸੰਨ ਹੋਵੇ। ਪਰ ਜਦੋਂ ਅਸੀਂ ਗੁਰੂ ਤੋਂ ਸਿਆਣੇ ਬਣਨ ਦਾ ਯਤਨ ਕਰਦੇ ਨਾ ਕਿ ਨਹੀਂ, ਆਹ ਚੀਜ਼ ਮਿਲ ਜੇ ਮੇਰੀ ਤੇ ਫੇਰ ਗੱਲ ਬਣਦੀ ਹੈ, ਤੇ ਫੇਰ ਭਾਈ ਆਪਾਂ ਘਾਟੇ ਵਾਲਾ ਸੌਦਾ ਉਸ ਗੋਪਾਲ ਨਾਮੇ ਸਿੱਖ ਵਾਂਗ ਕਰ ਲੈਂਦੇ ਹਾਂ। ਇਸ ਕਰਕੇ ਜਿਹੜੇ ਤੇ ਗੁਰੂ ਦੇ ਪੂਰਨ ਸਿੱਖ ਨੇ, ਉਹ ਗੁਰੂ ਦੇ ਪਾਸੋਂ ਮੰਗਦੇ ਨਹੀਂ ਨੇ, ਬਾਣੀ ਪੜ੍ਹੀ ਜਾਂਦੇ ਨੇ, ਭਾਣੇ ਦੇ ਵਿੱਚ ਰਹੀ ਜਾਂਦੇ ਨੇ, ਤੇ ਸਤਿਗੁਰੂ ਜੀ ਬਿਨਾਂ ਮੰਗਿਆਂ ਹੀ ਉਹਨਾਂ ਦੀਆਂ ਆਸਾਂ ਮੁਰਾਦਾਂ ਆਪਣੇ ਹਿਸਾਬ ਦੇ ਨਾਲ ਪੂਰੀਆਂ ਕਰੀ ਜਾਂਦੇ ਨੇ।
ਅੰਨ ਧਨ ਦੇ ਭੰਡਾਰੇ ਵੀ ਭਰਪੂਰ ਰਹਿੰਦੇ ਨੇ, ਸਰੀਰਾਂ ਦੀਆਂ ਵੀ ਚੜ੍ਹਦੀਆਂ ਕਲਾ ਰਹਿੰਦੀਆਂ ਤੇ ਸੁੱਖ ਵੀ ਮਿਲਦਾ ਹੈ। ਸੋ ਇਹ ਸਾਖੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਜੀਵਨ ਦੇ ਵਿੱਚੋਂ ਆਪ ਜੀ ਨੇ ਸਰਵਣ ਕੀਤੀ। ਸੋ ਗੁਰੂ ਕਿਰਪਾ ਕਰੇ, ਕਈ ਪ੍ਰਕਾਰ ਦੀਆਂ ਇਤਿਹਾਸ ਸੁਣਾਉਂਦਿਆਂ ਕਮੀਆਂ ਰਹਿ ਜਾਂਦੀਆਂ, ਬਖਸ਼ ਲੈਣ ਮਹਾਰਾਜ। ਸੋ ਜੇ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ, ਤਾਂ ਜੋ ਉਸ ਹਿਸਾਬ ਦੇ ਨਾਲ ਆਪਾਂ ਅਗਲੀ ਵੀਡੀਓ ਤਿਆਰ ਕਰੀਏ। ਸੋ ਜਿਨ੍ਹਾਂ ਗੁਰਮੁਖਾਂ ਨੇ ਅਜੇ ਤੱਕ ਸਾਡਾ YouTube channel subscribe ਨਹੀਂ ਕੀਤਾ, ਜ਼ਰੂਰ ਕਰੋ। ਮਹਾਰਾਜ ਕਿਰਪਾ ਕਰਨ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ, ਆਪਣੇ ਦਰੋਂ ਘਰੋਂ ਨਾਮਦਾਨ ਗੁਰਸਿੱਖੀ ਜੀਵਨ ਬਖਸ਼ ਕੇ ਨਿਹਾਲ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।